ਦੋਸਤੋ, ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਇੱਕ ਬਾਬਾ ਬਹੁਤ ਵਾਇਰਲ ਹੋ ਰਿਹਾ ਹੈ। ਉਹ ਹੈ ਸਾਈਂ ਸੁਰਿੰਦਰ ਸ਼ਾਹ ਬਾਕਰਪੁਰ ਵਾਲਾ। ਇਹ ਬਾਕਰਪੁਰ ਵਾਲਾ ਬਾਬਾ ਵਾਇਰਲ ਤਾਂ ਪਹਿਲਾਂ ਵੀ ਸੋਸ਼ਲ ਮੀਡੀਆ ਉੱਤੇ ਬਹੁਤ ਸੀ, ਪਰ ਉਦੋਂ ਫਰਕ ਇੰਨਾ ਸੀ ਕਿ ਉਸ ਦੀਆਂ ਉਦੋਂ ਚੰਗੀਆਂ ਵੀਡੀਓ ਵਾਇਰਲ ਹੁੰਦੀਆਂ ਸਨ। ਵੱਡੇ ਵੱਡੇ ਪੰਜਾਬੀ ਸਿੰਗਰ ਇਸ ਬਾਕਰਪੁਰ ਵਾਲੇ ਬਾਬੇ ਦਾ ਨਾਮ ਆਪਣੇ ਗੀਤਾਂ ਵਿੱਚ ਲੈਂਦੇ ਸਨ। ਵੱਡੀਆਂ ਵੱਡੀਆਂ ਫਿਲਮੀ ਐਕਟਰਨਾਂ, ਵੱਡੀਆਂ ਵੱਡੀਆਂ ਮਾਡਲ ਕੁੜੀਆਂ ਇਸੇ ਸੁਰਿੰਦਰ ਸ਼ਾਹ ਬਾਕਰਪੁਰ ਵਾਲੇ ਦੇ ਪੈਰਾਂ ਵਿੱਚ ਬਹਿੰਦੀਆਂ ਸਨ। ਪਰ ਹੁਣ ਇਸ ਦੇ ਬਿਲਕੁਲ ਉਲਟ ਹੋ ਰਿਹਾ। ਅਜੇ ਬਾਬੇ ਉੱਤੇ ਇੱਕ ਮਾਡਲ ਕੁੜੀ ਵੱਲੋਂ ਲਾਏ ਇਲਜ਼ਾਮਾਂ ਵਾਲਾ ਮਾਮਲਾ ਠੰਡਾ ਨਹੀਂ ਸੀ ਪਿਆ ਕਿ ਹੁਣ ਇੱਕ ਹੋਰ ਵਿਵਾਦ ਬਾਬੇ ਨਾਲ ਜੁੜਦਾ ਨਜ਼ਰ ਆ ਰਿਹਾ ਹੈ। ਇੱਕ ਹੋਰ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਬਾਕਰਪੁਰ ਵਾਲਾ ਬਾਬਾ ਸਾਈਂ ਸੁਰਿੰਦਰ ਸ਼ਾਹ ਇੱਕ ਪਿੰਡ ਵਿੱਚ ਕੁਝ ਔਰਤਾਂ ਨੂੰ ਗਾਲਾਂ ਕੱਢਦਾ ਤੇ ਉਹਨਾਂ ਨਾਲ ਹੱਥੋਂ ਪਾਈ ਆਉਂਦਾ ਨਜ਼ਰ ਆ ਰਿਹਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਕੌਣ ਹੈ ਬਾਕਰਪੁਰ ਵਾਲਾ ਸਾਈਂ ਸੁਰਿੰਦਰ ਸ਼ਾਹ, ਕੀ ਹੈ ਇਸ ਦੀ ਅਸਲੀਅਤ, ਇਸ ਦਾ ਪਰਿਵਾਰਕ ਪਿਛੋਕੜ ਕੀ ਹੈ, ਕੀ ਸੱਚਮੁੱਚ ਇਹ ਬਾਬਾ ਲੋਕਾਂ ਦੇ ਵੀਜ਼ੇ ਲਗਾ ਕੇ ਦਿੰਦਾ ਹੈ ਜਾਂ ਫਿਰ ਲੋਕਾਂ ਨੂੰ ਮੂਰਖ ਬਣਾਉਂਦਾ। ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸੁਰਿੰਦਰ ਸ਼ਾਹ ਦੀ ਉਸ ਵੀਡੀਓ ਬਾਰੇ ਜਿਸ ਵਿੱਚ ਸੁਰਿੰਦਰ ਸ਼ਾਹ ਔਰਤਾਂ ਨੂੰ ਗਾਲਾਂ ਕੱਢਦਾ ਨਜ਼ਰ ਆ ਰਿਹਾ ਹੈ। ਕੀ ਹੈ ਅਸਲ ਵਿੱਚ ਉਹ ਪੂਰਾ ਮਾਮਲਾ? ਅੱਜ ਦੀ ਵੀਡੀਓ ਵਿੱਚ ਹੋਣਗੇ ਸੁਰਿੰਦਰ ਸ਼ਾਹੀ ਬਾਰੇ ਵੱਡੇ ਖੁਲਾਸੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਬਾਬਾ ਸਾਈਂ ਸੁਰਿੰਦਰ ਸ਼ਾਹ ਪੰਜਾਬ ਦੇ ਜ਼ਿਲ੍ਹੇ ਮੋਹਾਲੀ ਵਿੱਚ ਏਅਰਪੋਰਟ ਰੋਡ ਤੇ ਪੈਂਦੇ ਮੋਹਾਲੀ ਐਰੋਸਿਟੀ ਵਿੱਚ ਪੈਂਦੇ ਪਿੰਡ ਬਾਕਰਪੁਰ ਵਿੱਚ ਬਣੀ ਇੱਕ ਮੁਸਲਮਾਨੀ ਦਰਗਾਹ ਤੇ ਰਹਿੰਦਾ ਹੈ। ਸਾਨੂੰ ਪ੍ਰਾਪਤ ਜਾਣਕਾਰੀ ਅਨੁਸਾਰ ਸੁਰਿੰਦਰ ਸ਼ਾਹ ਦਾ ਜਨਮ 11 ਨਵੰਬਰ 1988 ਨੂੰ ਇਸੇ ਪਿੰਡ ਬਾਕਰਪੁਰ ਵਿੱਚ ਹੋਇਆ ਸੀ ਤੇ ਦੱਸਿਆ ਜਾਂਦਾ ਹੈ ਕਿ ਬਾਕਰਪੁਰ ਪਿੰਡ ਵਿੱਚ ਹੀ ਬਣੀ ਇੱਕ ਕਬਰ ਉੱਤੇ ਇੱਕ ਬ੍ਰਹਮ ਜੋਗੀ ਨਾਮ ਦਾ ਫਕੀਰ ਰਹਿੰਦਾ ਸੀ। ਜਦੋਂ ਸੁਰਿੰਦਰ ਸ਼ਾਹ 6 ਸਾਲ ਦਾ ਸੀ ਤਾਂ ਉਸ ਦਾ ਮਾਂ-ਪਿਓ ਉਸ ਨੂੰ ਇਸੇ ਬਾਬੇ ਬ੍ਰਹਮ ਜੋਗੀ ਕੋਲ ਛੱਡ ਗਿਆ। ਸੁਰਿੰਦਰ ਸ਼ਾਹ ਬ੍ਰਹਮ ਜੋਗੀ ਤੋਂ ਬਾਅਦ ਇਸ ਜਗ੍ਹਾ ਦਾ ਮੁਖੀ ਬਣ ਗਿਆ। ਸੁਰਿੰਦਰ ਸ਼ਾਹ ਵੱਲੋਂ ਆਪਣਾ ਸਬੰਧ ਨਕੋਦਰ ਡੇਰੇ ਦੇ ਬਾਬੇ ਮੁਰਾਦ ਸ਼ਾਹ ਅਤੇ ਲਾਡੀ ਸ਼ਾਹ ਨਾਲ ਵੀ ਜੋੜਿਆ ਗਿਆ ਸੀ। ਉਸ ਦੇ ਡੇਰੇ ਵਿੱਚ ਅੱਜ ਵੀ ਮੁਰਾਦ ਸ਼ਾਹ ਅਤੇ ਲਾਡੀ ਸ਼ਾਹ ਦੀਆਂ ਤਸਵੀਰਾਂ ਦੇਖਣ ਨੂੰ ਆਮ ਹੀ ਮਿਲ ਜਾਂਦੀਆਂ ਹਨ। ਜਿਸ ਵੇਲੇ ਬ੍ਰਹਮ ਜੋਗੀ ਇਸ ਡੇਰੇ ਦਾ ਮਾਲਕ ਸੀ ਤਾਂ ਉਸ ਵਕਤ ਕੋਈ ਡੇਰਾ ਬਾਹਲਾ ਵੱਡਾ ਨਹੀਂ ਸੀ। ਸੁਰਿੰਦਰ ਸ਼ਾਹ ਡੇਰਾ ਮੁਖੀ ਬਣਨ ਤੋਂ ਬਾਅਦ ਸਭ ਤੋਂ ਜ਼ਿਆਦਾ ਮਸ਼ਹੂਰ ਉਸ ਵੇਲੇ ਹੋਇਆ ਜਦੋਂ ਕੋਈ ਪੰਜਾਬੀ ਸਿੰਗਰ ਇਸ ਦੇ ਪੈਰਾਂ ਵਿੱਚ ਬੈਠਣ ਦੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਸਨ।
ਪਿਛਲੇ ਸਾਲ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ, ਤਾਂ ਉਸ ਵਕਤ ਇਸ ਸਾਈਂ ਸੁਰਿੰਦਰ ਸ਼ਾਹ ਵੱਲੋਂ ਆਪਣੇ ਆਪ ਨੂੰ ਸਿੱਖ ਧਰਮ ਨਾਲ ਜੋੜਨ ਲਈ ਇੱਕ ਪੈਦਲ ਮਾਰਚ ਕੱਢਿਆ ਗਿਆ ਸੀ। ਅੱਜ ਦੇ ਸਮੇਂ ਵਿੱਚ ਸਾਈਂ ਸੁਰਿੰਦਰ ਵੱਲੋਂ ਆਪਣਾ ਗੁਰੂ ਮੁਰਾਦ ਸ਼ਾਹ ਤੇ ਲਾਡੀ ਸ਼ਾਹ ਨੂੰ ਦੱਸਿਆ ਜਾਂਦਾ ਹੈ। ਬਾਕਰਪੁਰ ਵਿੱਚ ਬਣੀ ਦਰਗਾਹ, ਜਿਸ ਦਾ ਮੁਖੀ ਸੁਰਿੰਦਰ ਸਾਈਂ ਹੈ, ਉਸ ਨੂੰ ਪੰਜ ਪੀਰਾਂ ਦੀ ਜਗ੍ਹਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪਿੱਛੇ ਜਿਹੇ ਤੁਸੀਂ ਸੁਰਿੰਦਰ ਸਾਈਂ ਦੀ ਇੱਕ ਵੀਡੀਓ ਸ਼ਾਇਦ ਦੇਖੀ ਹੋਵੇਗੀ, ਜਿਸ ਵਿੱਚ ਉਹ ਪਾਸਪੋਰਟ ਉੱਤੇ ਕੁਝ ਲਿਖਦਾ ਨਜ਼ਰ ਆ ਰਿਹਾ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਜਿਸ ਪਾਸਪੋਰਟ ਉੱਤੇ ਬਾਬੇ ਨੇ ਆਪਣੀ ਉਂਗਲ ਨਾਲ ਕੁਝ ਲਿਖਿਆ ਸੀ, ਉਹਨਾਂ ਦਾ ਵੀਜ਼ਾ ਲੱਗ ਗਿਆ। ਜਿਸ ਤੋਂ ਬਾਅਦ ਤਾਂ ਜਿਵੇਂ ਲੋਕ ਇੰਨੇ ਅੰਧ ਭਗਤੀ ਵਿੱਚ ਡੁੱਬੇ ਕਿ ਹਰ ਕੋਈ ਆਪਣਾ ਵੀਜ਼ਾ ਲਗਵਾਉਣ ਲਈ ਸੁਰਿੰਦਰ ਸ਼ਾਹ ਦੇ ਡੇਰੇ ਤੇ ਪਹੁੰਚ ਜਾਂਦਾ ਕਿ ਸਾਈਂ ਜੀ, ਮੇਰਾ ਵੀ ਵੀਜ਼ਾ ਲਗਵਾ ਦਿਓ। ਸੁਰਿੰਦਰ ਸਾਈਂ ਵੱਲ ਵੇਖ punjab ਵਿੱਚ ਬੈਠੇ ਹੋਰ ਡੇਰੇਦਾਰਾਂ ਨੇ ਵੀ ਉਸ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੋਕਾਂ ਨੂੰ ਹੈਰਾਨੀ ਉਸ ਵਕਤ ਹੋਈ ਜਦੋਂ ਪਾਸਪੋਰਟ ਵਾਲੀ ਉਹ ਕੁੜੀ ਜੋ ਪਹਿਲੀ ਵਾਰ ਸੁਰਿੰਦਰ ਸਾਈਂ ਕੋਲ ਗਈ ਸੀ, ਉਸ ਨੇ ਆ ਕੇ ਮੀਡੀਆ ਵਿੱਚ ਇਹ ਦਾਅਵਾ ਕੀਤਾ ਕਿ ਜਦੋਂ ਸੁਰਿੰਦਰ ਸਾਈਂ ਨੇ ਉਸ ਦੇ ਪਾਸਪੋਰਟ ਉੱਤੇ ਆਪਣਾ ਸਾਈਨ ਕੀਤਾ ਤਾਂ ਉਸ ਤੋਂ ਬਾਅਦ ਉਸ ਦਾ ਵੀਜ਼ਾ ਰਿਫਿਊਜ਼ ਹੋ ਗਿਆ। ਸੁਰਿੰਦਰ ਸ਼ਾਹ ਦੇ ਕਹਿਣ ਤੇ ਉਸਨੇ ਦੁਬਾਰਾ ਅਪਲਾਈ ਕੀਤਾ, ਪਰ ਫਿਰ ਰਿਫਿਊਜ਼ਲ ਆਈ। ਇੱਦਾਂ ਕਰਕੇ ਉਸ ਕੁੜੀ ਨੇ 3 ਵਾਰ ਰਿਫਿਊਜ਼ ਵੀਜ਼ਾ ਕਰਵਾਇਆ ਸੀ। ਇਹ ਸੀ ਕੁਝ ਸੁਰਿੰਦਰ ਸਾਈਂ ਦੀ ਅਸਲੀਅਤ ਤੇ ਇਸ ਤੇ ਆਪਾਂ ਬਾਅਦ ਵਿੱਚ ਆਉਂਦੇ ਹਾਂ। ਪਹਿਲਾਂ ਬਾਕਰਪੁਰ ਵਾਲੇ ਬਾਬੇ ਦੀ ਉਸ ਵੀਡੀਓ ਬਾਰੇ ਚਰਚਾ ਕਰ ਲਈਏ, ਜਿਸ ਵਿੱਚ ਸੁਰਿੰਦਰ ਸਾਈਂ ਔਰਤਾਂ ਨੂੰ ਗਾਲਾਂ ਕੱਢਦਾ ਅਤੇ ਹੱਥੋਂ ਪਾਈ ਹੁੰਦਾ ਨਜ਼ਰ ਆ ਰਿਹਾ ਹੈ। ਇਸ ਵਾਇਰਲ ਵੀਡੀਓ ਤੋਂ ਬਾਅਦ ਇੱਕ ਬਹੁਤ ਵੱਡਾ ਵਿਵਾਦ ਖੜ੍ਹਾ ਹੋ ਗਿਆ। ਅਸਲ ਵਿੱਚ ਇਹ ਬਾਕਰਪੁਰ ਪਿੰਡ ਦੀ ਹੀ ਵੀਡੀਓ ਹੈ। ਇਹ ਪੂਰਾ ਮਾਮਲਾ ਇਹ ਬਣਿਆ ਕਿ ਪਿੰਡ ਬਾਕਰਪੁਰ, ਜਿੱਥੇ ਸੁਰਿੰਦਰ ਸ਼ਾਹ ਦਾ ਘਰ ਹੈ, ਉਸ ਦੇ ਘਰ ਦੇ ਕੋਲ ਮੋੜ ਤੇ ਪਿੰਡ ਵਾਲਿਆਂ ਵੱਲੋਂ ਇੱਕ ਲੰਗਰ ਲਗਾਇਆ ਗਿਆ ਸੀ, ਜਿੱਥੇ ਪਿੰਡ ਦੇ ਹੀ ਇੱਕ ਗਰੀਬ ਪਰਿਵਾਰ ਦਾ ਇੱਕ ਛੋਟਾ ਲੜਕਾ ਬੈਠਾ ਲੰਗਰ ਛਕ ਰਿਹਾ ਸੀ। ਪਰ ਇੰਨੇ ਨੂੰ ਸੁਰਿੰਦਰ ਸ਼ਾਹ ਵੀ ਆਪਣੇ ਘਰ ਤੋਂ ਆਪਣੀ ਫਾਰਚੂਨਰ ਗੱਡੀ ਵਿੱਚ ਸਵਾਰ ਹੋ ਕੇ ਉਸ ਲੰਗਰ ਵਾਲੀ ਜਗ੍ਹਾ ਦੇ ਵਿੱਚੋਂ ਦੀ ਲੰਘਦਾ। ਸੁਰਿੰਦਰ ਸ਼ਾਹ ਵੱਲੋਂ ਆਪਣੀ ਗੱਡੀ ਲੰਗਰ ਛਕ ਰਹੇ ਉਸ ਮੁੰਡੇ ਦੀ ਥਾਲੀ ਦੇ ਉੱਤੇ ਚੜ੍ਹਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਭਖ ਜਾਂਦਾ। ਪੀੜਤ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਕਿ ਸੁਰਿੰਦਰ ਸਾਈਂ ਅਤੇ ਉਸ ਦੇ ਗੁੰਡਿਆਂ ਵੱਲੋਂ ਸਾਡੇ ਘਰ ਤੇ ਇੱਟਾਂ ਰੋੜੇ ਮਾਰੇ ਗਏ, ਗਾਲੀ ਗਲੋਚ ਕੀਤਾ ਗਿਆ। ਕਿਹਾ ਤਾਂ ਇੱਥੋਂ ਤੱਕ ਜਾ ਰਿਹਾ ਕਿ ਪੀੜਤ ਪਰਿਵਾਰ ਦੀਆਂ ਕੁੜੀਆਂ ਦੇ ਢਿੱਡਾਂ ਵਿੱਚ ਵੀ ਲੱਤਾਂ ਮਾਰੀਆਂ ਗਈਆਂ। ਇਲਜ਼ਾਮ ਹਨ ਕਿ ਸੁਰਿੰਦਰ ਸਾਈਂ ਵੱਲੋਂ ਬਾਹਰੋਂ ਲੜਾਈ ਵਾਸਤੇ ਬਾਊਂਸਰ ਬੁਲਾਏ ਗਏ ਸਨ। ਤੁਸੀਂ ਪਹਿਲਾਂ ਵੀ ਕਈ ਵੀਡੀਓਜ਼ ਵਿੱਚ ਦੇਖਿਆ ਹੋਣਾ ਕਿ ਸੁਰਿੰਦਰ ਸ਼ਾਹ ਦੇ ਨਾਲ ਕਿਸੇ ਵੱਡੇ ਮੰਤਰੀ ਵਾਂਗ ਜਾਂ ਕਿਸੇ ਵੱਡੇ ਗਾਇਕ ਵਾਂਗ ਬਾਊਂਸਰਾਂ ਦਾ ਇੱਕ ਵੱਡਾ ਕਾਫਲਾ ਚੱਲਦਾ ਹੈ। ਪੀੜਤ ਪਰਿਵਾਰ ਵੱਲੋਂ ਇਸ ਤੋਂ ਬਾਅਦ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ ਤੇ ਮਜਬੂਰਨ ਉਹਨਾਂ ਨੂੰ ਆਪ ਹੀ ਝੁੱਕ ਕੇ ਰਾਜ਼ੀਨਾਮਾ ਕਰਨਾ ਪਿਆ। ਇਸ ਗੱਲ ਤੋਂ ਤੁਸੀਂ ਵੀ ਵਾਕਫ ਹੋ ਕਿ ਗੱਲ ਬਾਅਦ ਵਿੱਚ ਸੱਚ ਝੂਠ ਦੀ ਨਹੀਂ, ਗੱਲ ਬਾਅਦ ਵਿੱਚ ਵੋਟਾਂ ਤੇ ਆ ਕੇ ਰੁਕ ਜਾਂਦੀ ਹੈ। ਇਹ ਸੀ ਸੁਰਿੰਦਰ ਸਾਈਂ ਦੀ ਵਾਇਰਲ ਹੋ ਰਹੀ ਉਸ ਵੀਡੀਓ ਦਾ ਸੱਚ। ਦੋਸਤੋ, ਅਸੀਂ ਅਕਸਰ ਹੀ ਪਹਿਲਾਂ ਹੀ ਤੁਹਾਨੂੰ ਸਮੇਂ-ਸਮੇਂ ਤੇ punjab ਵਿੱਚ ਫੈਲੇ ਪਖੰਡਵਾਦ ਅਤੇ ਪਖੰਡੀ ਸਾਧਾਂ ਤੋਂ ਸੁਚੇਤ ਕਰਦੇ ਰਹਿੰਦੇ ਹਾਂ। ਜੋ ਕੁਝ ਤੁਸੀਂ ਵੀਡੀਓ ਵਿੱਚ ਜਾਂ ਰੀਲਾਂ ਵਿੱਚ ਚੰਗੀਆਂ-ਚੰਗੀਆਂ ਗੱਲਾਂ ਦੇਖਦੇ ਹੋ, ਉਹ ਸਾਰੀਆਂ ਬਿਲਕੁਲ ਸੱਚ ਨਹੀਂ ਹੁੰਦੀਆਂ। ਪਰਦੇ ਦੇ ਪਿੱਛੇ ਸੱਚਾਈ ਉਹਨਾਂ ਦੀ ਕੁਝ ਹੋਰ ਹੁੰਦੀ ਹੈ। ਐਵੇਂ ਕਿਸੇ ਦੇ ਕਹਿਣ ਤੇ ਜਾਂ ਫਿਰ ਸੋਸ਼ਲ ਮੀਡੀਆ ਤੇ ਰੀਲਾਂ ਵੇਖ ਕੇ ਕਿਸੇ ਦੇ ਅੰਨ੍ਹੇ ਭਗਤ ਨਾ ਬਣ ਜਾਇਆ ਕਰੋ। ਅੱਜ ਸਮਾਂ ਕਲਯੁਗ ਦਾ ਚੱਲ ਰਿਹਾ। ਅੱਜ ਕੋਈ ਵੀ ਬਾਬਾ, ਕੋਈ ਵੀ ਸਾਧ ਬਾਂਹ ਖੜ੍ਹੀ ਕਰਕੇ ਇੰਨੀ ਕਹਿਣ ਦੀ ਹਿੰਮਤ ਨਹੀਂ ਕਰ ਸਕਦਾ ਕਿ ਹਾਂ, ਮੇਰੇ ਵਿੱਚ ਕੋਈ ਕਰਾਮਾਤ ਹੈ। ਸਭ ਪਖੰਡਵਾਦ ਦਾ ਕਾਰਨ ਸਿਰਫ ਇੱਕੋ ਹੈ, ਉਹ ਹੈ ਪੈਸਾ। ਜਿਹੜੀ ਉਹ ਮਾਡਲ ਕੁੜੀ ਅੱਜ ਮੀਡੀਆ ਵਿੱਚ ਇਹ ਗੱਲ ਕਹਿ ਰਹੀ ਹੈ ਕਿ ਸੁਰਿੰਦਰ ਸਾਈਂ ਝੂਠਾ ਹੈ, ਮੇਰਾ ਕੋਈ ਵੀ ਵੀਜ਼ਾ ਨਹੀਂ ਲੱਗਾ, ਪਹਿਲਾਂ ਇਹਨਾਂ ਇੰਸਟਾ ਸਟਾਰਾਂ ਨੇ ਹੀ ਤਾਂ ਬਾਬੇ ਨੂੰ ਇੰਨਾ ਫੇਮਸ ਕੀਤਾ ਉਸ ਦੇ ਪੈਰਾਂ ਵਿੱਚ ਬੈਠ ਕੇ। ਅੱਜ ਲੋੜ ਹੈ ਤੁਹਾਨੂੰ ਖੁਦ ਅੰਦਰ ਇੰਨੀ ਕਾਬਲੀਅਤ ਹਾਸਲ ਕਰਨ ਦੀ ਕਿ ਤੁਸੀਂ ਸੱਚੇ ਝੂਠੇ ਦੀ ਪਰਖ ਕਰ ਸਕੋ, ਨਹੀਂ ਤਾਂ ਇਹੋ ਜਿਹੇ ਪਖੰਡੀ ਸਮੇਂ-ਸਮੇਂ ਤੇ ਆ ਕੇ ਤੁਹਾਨੂੰ ਲੁੱਟਦੇ ਰਹਿਣਗੇ ਤੇ ਤੁਹਾਨੂੰ ਹੋਰ ਵਹਿਮਾਂ ਭਰਮਾਂ ਵਿੱਚ ਪਾਉਣਗੇ ਤੇ ਬਾਅਦ ਵਿੱਚ ਤੁਸੀਂ ਉਹਨਾਂ ਦਾ ਕੁਝ ਵੀ ਵਿਗਾੜ ਨਹੀਂ ਸਕੋਗੇ। ਸੋ ਇਹ ਸੀ ਸੁਰਿੰਦਰ ਸਾਈਂ ਬਾਕਰਪੁਰ ਵਾਲੇ ਤੇ ਉਸ ਦੀਆਂ ਵਾਇਰਲ ਹੁੰਦੀਆਂ ਵੀਡੀਓ ਦਾ ਕਾਲਾ ਸੱਚ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।